ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਬਾਜੂ ਡਿਜ਼ਾਈਨ ਬਾਰੇ ਦੱਸਾਂਗੇ। ਇਹ ਆਪਾਂ ਸਿਮਰ ਦਾ ਫੈਬਰਿਕ ਲਿਆ ਅਤੇ ਉਹਦੇ ਹੇਠਾਂ ਇਸ ਤਰ੍ਹਾਂ ਲਾਈਨਿੰਗ ਲਾਈ ਹੋਈ ਹੈ, ਆਪਣੀ ਬਾਜੂ ਦੀ ਕਟਾਈ ਹੋਈ ਹੋਈ ਹੈ। ਇਹ ਆਪਾਂ ਕੱਚਾ ਕਰਿਆ ਹੋਇਆ ਸੂਈ ਨਾਲ। ਇੱਕ ਤਾਂ ਇਹਦੇ ਆਪਾਂ ਹੇਠਾਂ ਇਸ ਤਰ੍ਹਾਂ ਇਹ ਮੋਤੀਆਂ ਵਾਲੀ ਲੈਸ ਲਾਉਣੀ ਹੈ, ਇੱਕ ਆਪਾਂ ਇਹ ਵਾਲੀ ਲੈਸ ਲਾਵਾਂਗੇ ਕਿਉਂਕਿ ਬਾਜੂ ਪਲੇਨ ਹੀ ਹੈ, ਬਾਜੂ ਤੇ ਕਢਾਈ ਹੈ ਨਹੀਂ ਗੀ। ਬਾਜੂ ਆਪਾਂ ਅੱਗੇ ਤੋਂ ਅੰਬਰੇਲਾ ਰੱਖੀ ਹੋਈ ਹੈ ਤੇ ਆਪਾਂ ਉਸੇ ਹਿਸਾਬ ਨਾਲ ਲੈਸ ਲਈ ਹੋਈ ਹੈ। ਹੁਣ ਆਪਾਂ ਲੈਸ ਨੂੰ, ਇਸ ਲੈਸ ਨੂੰ ਆਪਾਂ ਗੁੰਮ ਲਾਵਾਂਗੇ, ਗੁੰਮ ਲੈਸ ਕਰਕੇ ਇਸ ਤਰ੍ਹਾਂ, ਇਸ ਤਰ੍ਹਾਂ। ਇੱਧਰੋਂ ਜਿੰਨਾ ਤੁਸੀਂ ਫੋਲਡ ਕਰਨਾ ਆਪਾਂ ਉਸੇ ਤਰ੍ਹਾਂ ਰੱਖਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਰੱਖਾਂਗੇ ਕੱਪੜੇ ਦੇ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਵਿੱਚ ਰੱਖਾਂਗੇ ਲੈਸ ਨੂੰ, ਆਪਾਂ ਗੁੰਮ ਲੈਸ ਹੀ ਲਾਵਾਂਗੇ ਇਹ ਵੀ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਸਿਲਾਈ ਲਾ ਦੇਣੀ ਹੈ ਇਸ ਤਰ੍ਹਾਂ। ਇਹ ਆਪਾਂ ਇਸ ਤਰ੍ਹਾਂ ਪੂਰੀ ਸਿਲਾਈ ਲਾ ਕੇ ਹੁਣ ਇਹਨੂੰ ਇੱਥੋਂ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਫੋਲਡ ਕਰਾਂਗੇ ਇਸ ਤਰ੍ਹਾਂ। ਇਹਨੂੰ ਜੇ ਤਾਂ ਤੁਸੀਂ ਇਸ ਤਰ੍ਹਾਂ ਕੱਚੀ ਸਿਲਾਈ ਲਾ ਕੇ ਤਰਪਾਈ ਕਰਨੀ ਹੈ, ਤਰਪਾਈ ਵੀ ਕਰ ਸਕਦੇ ਹੋ, ਤੇ ਨਹੀਂ ਫਿਰ ਜਿਹੜੀ ਆਪਾਂ ਇਹਦੇ ਉੱਪਰ ਦੂਸਰੀ ਲੈਸ ਲਾਉਣੀ ਹੈ, ਇਹ ਵਾਲੀ ਇਸ ਤਰ੍ਹਾਂ ਉਸ ਸਿਲਾਈ ਦੇ ਇਸ ਤਰ੍ਹਾਂ, ਇਹ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਇਹਨੂੰ ਇਸ ਤਰ੍ਹਾਂ ਲਾਵਾਂਗੇ।
ਇਸ ਤਰ੍ਹਾਂ ਲਾਵਾਂਗੇ ਆਪਾਂ। ਹੁਣ ਆਪਾਂ ਇਹਨੂੰ ਫਿਟਿੰਗ ਵਾਲੀ ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਆਪਣੀ ਇਸ ਤਰ੍ਹਾਂ ਬਾਜੂ ਬਣ ਕੇ ਰੈਡੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਸਬਸਕ੍ਰਾਈਬ ਕਰਨਾ। ਧੰਨਵਾਦ।